ਕੀ ਮੰਨਦੇ ਹੋ ਵੀ ਜਿਹੜੇ ਗੁਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਸੀਗੇ ਪਾਰਟੀ ਨੂੰ ਇਕਜੁੱਟ ਰੱਖਣ ਦੇ, ਉਹ ਸੁਖਬੀਰ ਬਾਦਲ ਦੇ ਵਿੱਚ ਹੈ ਨਹੀਂਗੇ?
ਸਰਦਾਰ ਸੁਖ਼ਬੀਰ ਸਿੰਘ ਬਾਦਲ ਨੂੰ ਉਹ ਸ਼ਖਸੀਅਤ ਬਣਾਉਣੀ ਪਊਗੀ ਹੁਣ ਤਾਂ ਇਹ ਤਾਂ, ਕਿਉਂਕਿ ਉਹ ਆਪਦੇ ਪਿਓ ਦੇ ਸਿਰ ਤੇ ਚੱਲੀ ਗਿਆ ਕੰਮ।
ਬੇਅਦਬੀ ਦੇ ਸਬੰਧ ਦੇ ਵਿੱਚ ਸਹੁੰਆਂ ਵੀ ਪਈਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਜੇ ਅਸੀਂ ਕੀਤੀ ਹੋਵੇ ਤਾਂ ਅਸੀਂ ਸਹੁੰਆਂ ਪਾਉਣੇ ਆ, ਪਰ ਬਾਅਦ ਦੇ ਵਿੱਚ ਸਰਦਾਰ ਸੁਖ਼ਬੀਰ ਸਿੰਘ ਬਾਦਲ ਨੇ ਕਬੂਲ ਵੀ ਕਰ ਲਿਆ ਵੀ ਅਸੀਂ ਕੀਤੀ ਆ।
ਬਹਿਬਲ ਗੋਲੀ ਕਾਂਡ 'ਚ ਤਾਂ ਉਹਦਾ ਕੋਈ ਹੱਥ ਨਹੀਂ ਸੀਗਾ, ਉਹ ਤਾਂ ਇੱਥੇ ਹੈ ਨਹੀਂ ਸੀ ਉਦੋਂ, ਤੇ ਨਾ ਕਿਸੇ ਨੇ ਹੁਕਮ ਦਿੱਤਾ ਬਹਿਬਲ ਗੋਲੀ ਕਾਂਡ 'ਚ। ਤੇ ਇਵੇਂ ਜੀ ਕਿ ਜਿਹੜੀ ਬੇਅਦਬੀ ਹੈ, ਉਹਦੇ 'ਚ ਵੀ ਉਹਦਾ ਕੋਈ ਆਪਦਾ ਹੱਥ ਤਾਂ ਹੈ ਨਹੀਂਗਾ। ਲੇਟ ਜ਼ਰੂਰ ਹੋ ਗਏ ਉਹ ਬੰਦਿਆਂ ਨੂੰ ਫੜਨ ਦੇ ਵਿੱਚ, ਕਹਿ ਲਓ ਆਪਾਂ।
ਨਾਰਾਜ਼ਗੀਆਂ ਦੂਰ ਹੋ ਗਈਆਂ ਜੀ?
ਸਾਨੂੰ ਤਾਂ ਗਿਲਾ ਸੀ ਸਗਾਂ ਦੀ ਇਸ ਗੱਲ ਦਾ ਇੰਨਾ ਹੀ ਵੀ ਸਾਨੂੰ ਬਿਨਾਂ ਪੁੱਛੋਂ ਪਾਰਟੀ ਚੋਂ ਕੱਢਤਾ। ਸਾਨੂੰ ਪੁੱਛ ਲੈਂਦੇ ਵੀ ਤੁਹਾਡੇ ਤੇ ਆਹ ਦੋਸ਼ ਹੈ ਜਾਂ ਤੁਹਾਡੇ ਤੇ ਕੋਈ ਸ਼ਿਕਾਇਤ ਹੈ ਜਾਂ ਕੋਈ ਲਿਖਤੀ ਆਈ ਹੈ ਜਾਂ ਜ਼ਬਾਨੀ ਹੈ।
ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਗੀ ਹੋ ਗਏ ਨੇ ਲੀਡਰ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਇਹਨਾਂ ਨੇ ਵਜ਼ੀਰੀਆਂ ਮਾਣੀਆਂ, ਸੁੱਖ ਭੋਗੇ, ਤੇ ਅੱਜ ਜੇ ਪਾਰਟੀ ਤੇ ਮਾੜਾ ਟਾਈਮ ਆਇਆ ਤੇ ਇਹ ਜਿਹੜੇ ਛੱਡ ਕੇ ਪਾਸੇ ਹੋ ਗਏ ਆ।
ਮੇਨ ਅਕਾਲੀ ਦਲ ਸਰਦਾਰ ਸੁਖ਼ਬੀਰ ਸਿੰਘ ਬਾਦਲ ਵਾਲਾ ਹੀ ਹੈ, ਕੋਈ ਦੋ ਰਾਇਆਂ ਨਹੀਂ। ਉਹਨਾਂ ਦੀ ਵੱਧ ਜ਼ਿੰਮੇਵਾਰੀ ਬਣਦੀ ਹੈ, ਉਹ ਵੱਡੇ ਨੇ, ਵੱਡੇ ਦੀ ਵੱਧ ਬਣਦੀ ਹੁੰਦੀ ਹੈ, ਤੇ ਦੂਜਿਆਂ ਨੂੰ ਵੀ ਲੜ ਕੇ ਕੋਈ ਫਾਇਦਾ ਨਹੀਂ ਹੋਣਾ।
ਵਾਰਸ ਪੰਜਾਬ ਦੇ ਵੀ ਨਵੀਂ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਦੀ ਬਣ ਰਹੀ ਆ, ਕੀ ਜਿਹੜੇ ਬਾਗੀ ਲੀਡਰ ਆ ਉਸ ਪਾਸੇ ਨੂੰ ਜਾਣਗੇ ਜਾਂ ਪੱਕਾ ਪਤਾ ਵੀ ਵਾਪਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਗੇ?
ਵਾਰਸ ਪੰਜਾਬ ਦੀ ਨੀਤੀ ਕੀ ਹੋਏਗੀ, ਕੀ ਉਹਨਾਂ ਦੇ ਅਗਲੇ ਨਾਅਰੇ ਲਾਉਣਗੇ ਖਾਲਿਸਤਾਨ ਵਾਲਾ ਕਿ ਪਿੱਛੇ ਹਟਣਗੇ, ਇਹ ਹੁਣ ਜਦੋਂ ਬਾਹਰ ਆਊਗਾ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਉਦੋਂ ਪਤਾ ਲੱਗੂਗਾ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Malukatv ਤੇ। ਸਿਆਸਤ ਦੇ ਵਿੱਚ ਉਤਰਾਅ ਚੜ੍ਹਾਅ ਜਿਹੜੇ ਚੱਲਦੇ ਰਹਿੰਦੇ ਆ, ਨਾਰਾਜ਼ਗੀਆਂ ਚੱਲਦੀਆਂ ਰਹਿੰਦੀਆਂ। ਸਰਦਾਰ ਸਿਕੰਦਰ ਸਿੰਘ ਮਲੂਕਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਨ੍ਹਾਂ ਦੀ ਵਾਪਸੀ ਹੋਈ ਆ, ਅੱਜ ਬਹੁਤ ਸਾਰੇ ਸਵਾਲ, ਕੁਝ ਗੱਲਾਂ ਬਾਤਾਂ ਜਿਹੜੀਆਂ ਉਹਨਾਂ ਦੇ ਨਾਲ ਸਾਂਝੀਆਂ ਕਰਾਂਗੇ। ਸਰ, ਸਵਾਗਤ ਹੈ Malukatv.
ਮੇਰੇ ਵੱਲੋਂ ਵੀ ਜੀ ਤੁਹਾਨੂੰ ਅਤੇ ਸਾਰੇ Malukatv ਦੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ।
ਨਾਰਾਜ਼ਗੀਆਂ ਦੂਰ ਹੋ ਗਈਆਂ ਜੀ?
ਨਹੀਂ, ਨਾਰਾਜ਼ਗੀਆਂ ਤਾਂ ਕੋਈ ਹੈ ਹੀ ਨਹੀਂ ਸੀ ਕਈ ਵਾਰੀ ਨਾ ਜਿਵੇਂ ਕੋਈ ਗਲਤਫਹਿਮੀਆਂ ਹੋ ਜਾਂਦੀਆਂ ਨੇ ਜਾਂ ਕਈ ਵਾਰੀ ਬੰਦੇ ਚੁਗਲੀਆਂ ਚੱਪੇ ਕਰਕੇ ਦੂਰ ਕਰ ਦਿੰਦੇ ਨੇ।
ਜੀ। ਜੀ। ਜੀ।
ਨਾਰਾਜ਼ਗੀ ਨਹੀਂ ਸੀ ਕੋਈ, ਸਾਨੂੰ ਤਾਂ ਗਿਲਾ ਸੀ ਸਗਾਂ ਦੀ ਇਸ ਗੱਲ ਦਾ ਇੰਨਾ ਹੀ ਵੀ ਸਾਨੂੰ ਬਿਨਾਂ ਪੁੱਛੋਂ ਪਾਰਟੀ ਚੋਂ ਕੱਢਤਾ। ਸਾਨੂੰ ਪੁੱਛ ਲੈਂਦੇ ਵੀ ਤੁਹਾਡੇ ਤੇ ਆਹ ਦੋਸ਼ ਹੈ ਜਾਂ ਤੁਹਾਡੇ ਤੇ ਕੋਈ ਸ਼ਿਕਾਇਤ ਹੈ ਜਾਂ ਕੋਈ ਲਿਖਤੀ ਆਈ ਹੈ ਜਾਂ ਜ਼ਬਾਨੀ ਆਈ ਹੈ, ਸੁਣ ਲੈਂਦੇ ਸਾਨੂੰ, ਸੁਣ ਕੇ ਫਿਰ ਕੱਢ ਦਿੰਦੇ।
ਜੀ।
ਇਹ ਪਤਾ ਨਹੀਂ ਕਿਉਂ ਨਹੀਂ, ਕਿਉਂ ਪਹਿਲੀ ਵਾਰ ਹੋਇਆ ਕਿ ਬਿਨਾਂ ਸੁਣੇ ਪਾਰਟੀ ਦੇ ਵਿੱਚੋਂ ਸਾਨੂੰ ਕੱਢਤਾ।
ਜੀ।
ਉਹ ਫਿਰ ਕੋਈ ਚਾਰਾ ਹੀ ਨਹੀਂ ਹੁੰਦਾ ਬੰਦੇ ਕੋਲੇ ਜਦੋਂ ਪਾਰਟੀ ਚੋਂ ਕੱਢਦੇ ਬੰਦਾ ਤੇ ਕੋਈ ਸੁਣਵਾਈ ਵੀ ਨਾ ਹੋਵੇ।
ਜੀ।
ਤੇ ਕੋਈ ਗਿਲੇ ਸ਼ਿਕਵੇ ਨਹੀਂ, ਮੈਂ ਨਾ ਗਿਲੇ ਸ਼ਿਕਵੇ ਕਰਨ ਵਾਲਾ, ਨਾ ਮੇਰੇ ਗਿਲੇ ਸ਼ਿਕਵੇ ਕੋਈ ਹੈ, ਐਵੇਂ ਮੈਂ ਕਹਿੰਦਾ ਨਾ ਪਹਿਲਾਂ ਸੀ ਨਾ ਅੱਜ ਹੈ।
ਤੁਹਾਡੇ ਨੂੰਹ ਪੁੱਤ ਖੁਸ਼ ਹੈ ਇਸ ਗੱਲ ਤੋਂ ਵੀ ਦੁਬਾਰਾ ਵਾਪਸੀ ਹੋਈ ਹੈ ਜਾਂ ਨਾਰਾਜ਼ ਆ?
ਨਹੀਂ, ਵੇਖੋ, ਉਹਨਾਂ ਨੇ ਆਪਣਾ ਕੰਮ ਕਰਨਾ। ਪਹਿਲਾਂ ਹੀ ਉਹਨਾਂ ਨੂੰ ਮੈਂ ਕਿਹਾ ਸੀ, ਪਹਿਲਾਂ ਬੀਜੇਪੀ 'ਚ ਜਾਣ ਤੋਂ ਹੀ ਪਹਿਲਾਂ ਕਿਹਾ ਸੀ ਵੀ ਤੁਸੀਂ ਨਾ ਜਾਓ।
ਜੀ।
ਉਹਨਾਂ ਦਾ ਕੋਈ ਮਾੜਾ ਮੋਟਾ ਕਿਸੇ ਗੱਲੋਂ ਮਤਭੇਦ ਹੋਣਾ, ਇੰਨਾ ਕੋਈ ਜ਼ਿਆਦਾ ਵੀ ਨਹੀਂ ਹੁੰਦਾ, ਕਈ ਵਾਰੀ ਬੱਚੇ ਬਣਾ ਲੈਂਦੇ ਨੇ ਵੀ ਜਾਂ ਕਿਸੇ ਗੱਲੋਂ ਉਹਨਾਂ ਦੇ ਮਨ 'ਚ ਆ ਜਾਂਦੀ ਹੈ, ਉਹ ਫਿਰ ਕੁਛ ਉਹਨਾਂ ਦਾ ਮਨ ਸੀ ਜਾਣਾ ਹੈ।
ਜੀ।
ਮੈਂ ਸਾਡੇ ਲੀਡਰਾਂ ਨੂੰ ਕਿਹਾ ਵੀ ਸੀ ਇਹ ਜਾਣਗੇ, ਇਹਨਾਂ ਨੂੰ ਰੋਕ ਲਓ, ਉੱਪਰ ਨਾ ਜਾਣ ਦੇਗੇ, ਜਿਹੜੀ ਕੋਈ ਗੱਲਬਾਤ ਇਹਨਾਂ ਦੀ ਸੁਣ ਲਓ। ਉਸ ਵੇਲੇ ਕੋਈ ਕਮੀ ਰਹਿ ਗਈ ਗੱਲ ਸੁਣਨ ਦੇ ਵਿੱਚ, ਚਲੋ ਜਾ ਵੜੇ। ਫਿਰ ਵੀ ਮੈਂ ਚਾਹੁੰਦਾ ਸੀ ਕਿ ਬਠਿੰਡੇ ਤੋਂ ਚੋਣ ਨਾ ਲੜਦੇ, ਕਿਸੇ ਹੋਰ ਹਲਕੇ ਚੋਂ ਲੜ ਲੈਂਦੇ ਚਾਹੇ ਰਾਮ, ਕਿਉਂਕਿ ਚਲੋ ਕਿਸੇ ਗੱਲੋਂ ਗੱਲਾਂ ਤਾਂ ਹੋ ਜਾਂਦੀਆਂ ਨੇ ਨਿੱਕੀਆਂ ਮੋਟੀਆਂ, ਉਹਨੂੰ ਇਗਨੋਰ ਵੀ ਕਰਨਾ ਪੈਂਦਾ। ਪਰ ਜਿਸ ਪਰਿਵਾਰ ਨਾਲ ਪੰਤਾਲੀ ਛਿਆਲੀ ਸਾਲ ਕੱਟੇ ਹੋਣ, ਵਧੀਆ ਸੰਬੰਧ ਹੋਣ, ਉੱਥੇ ਲੜਾਈ ਤੋਂ ਪਾਸਾ ਹੀ ਵੱਟਿਆ ਜਾਵੇ ਤਾਂ ਚੰਗਾ ਹੁੰਦਾ ਉਹਦਾ ਇਹ ਕੋਈ ਫਾਇਦਾ ਨਹੀਂ ਹੁੰਦਾ ਉਸ ਗੱਲ ਦਾ, ਉਹ ਤੋਂ ਪਾਸਾ ਚੰਗਾ ਹੁੰਦਾ।
ਜੀ, ਹੂੰ
ਪਰ ਚਲੋ ਉਹਨਾਂ ਨੇ ਲੜ ਲਏ, ਆਪਾਂ ਤਾਂ ਆਖਿਆ ਤੁਹਾਡੀ ਮਰਜ਼ੀ ਹੈ ਲੜ ਲਓ ਭਾਈ, ਮੈਂ ਤਾਂ ਬਾਦਲ ਫੈਮਿਲੀ ਦੀ ਮੈਥੋਂ ਵਿਰੋਧ ਤਾਂ ਹੋਣਾ ਨਹੀਂ, ਜੇ ਤੁਸੀਂ ਕਹੋ ਹੋਰ ਕਿਸੇ ਕਾਂਗਰਸ ਦਾ ਆਪ ਦਾ ਕਰਾਉਣਾ ਮੈਥੋਂ ਜੋ ਮਰਜ਼ੀ ਕਰਾ ਲਓ।
ਜੀ ਜੀ।
ਤੇ ਚਲੋ ਲੜਾਈ ਲੜੀ, ਸੀਟ ਤਾਂ ਪਤਾ ਹੀ ਸੀ ਵੀ ਇੱਥੇ ਕੋਈ ਬੀਜੇਪੀ ਦਾ ਤਾਂ ਕੋਈ ਆਧਾਰ ਬਹੁਤਾ ਆਪਣੇ ਮਾਲਵੇ 'ਚ ਤਾਂ ਹੈ ਨਹੀਂ, ਛੇ ਸੱਤ ਜ਼ਿਲ੍ਹਿਆਂ ਦੇ ਵਿੱਚ, ਬਠਿੰਡੇ 'ਚ ਵੀ ਹੈ ਨਹੀਂ ਸੀਗਾ, ਤੇ ਲੜਾਈ ਉਹਨਾਂ ਨੇ ਲੜ ਲਈ।
ਹੂੰ
ਤੇ ਬਾਕੀ ਉਹਨਾਂ ਨੂੰ ਮੈਂ ਉਸ ਜਦੋਂ ਹੁਣ ਦੀ ਗੱਲ ਚੱਲੀ ਸੀ ਸਾਡੀ ਆਹ ਵਾਪਸ ਜਾਣ ਦੀ, ਉਹ ਮੈਂ ਗੁਰਪ੍ਰੀਤ ਨੂੰ ਦੱਸਤਾ ਸੀਗਾ, ਬੇਟੇ ਨੂੰ ਆਪਦੇ ਨੂੰ, ਅਸੀਂ ਇਕੱਠੇ ਬੈਠੇ ਸੀ ਇੱਕ ਦਿਨ।
ਜੀ, ਜੀ
ਮੈਂ ਗੁਰਪ੍ਰੀਤ ਵੇਖੋ ਦੂਜੇ ਪਾਸੇ ਕੋਈ ਗੱਲ ਗੁੱਲ ਬਹੁਤੀ ਹੈ ਨਹੀਂ ਤੇ ਨਾ ਉਹਨਾਂ ਨਾਲ ਮੇਰੀ ਮੱਤ ਮਿਲਦੀ ਹੈ, ਤੇ ਮੈਂ ਤਾਂ ਅਕਾਲੀ ਦਲ 'ਚ ਹੀ ਵਾਪਸ ਜਾਣਾ ਚਾਹੁੰਦਾ, ਹੋਰ ਮੈਂ ਕਿਤੇ ਜਾਣਾ ਨਹੀਂ, ਮੈਂ ਅਕਾਲੀ ਜੰਮਿਆ, ਮੈਂ ਅਕਾਲੀ ਹੀ ਮਰਨਾ।
ਜੀ, ਹੂੰ
ਉਹ ਕਹਿੰਦਾ ਵੀ ਪਾਪਾ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ ਵੇਖ ਲਓ, ਜੇ ਤੁਹਾਨੂੰ ਤੁਹਾਡੀਆਂ ਗੱਲਾਂ ਉਹ ਸੁਣਦੇ ਨੇ, ਧਿਆਨ ਦਿੰਦੇ ਨੇ ਵੀ ਅੱਗੇ ਨੂੰ ਨਹੀਂ ਕਰਦੇ ਕੋਈ ਗੱਲ, ਤੇ ਤੁਹਾਡੀ ਮਰਜ਼ੀ ਹੈ, ਤੁਸੀਂ ਆਪਣੀ ਮਰਜ਼ੀ ਵੇਖੋ ਜਿਵੇਂ ਤੁਹਾਨੂੰ ਚੰਗਾ ਲੱਗਦਾ।
ਮਾੜੇ ਹਾਲਾਤ ਰਾਜਨੀਤਿਕ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਹੋ ਗਏ, ਪਰ ਮਾੜੇ ਟਾਈਮ ਦੇ ਵਿੱਚ ਸਾਰੇ ਲੀਡਰਾਂ ਨੂੰ ਇਕੱਠੇ ਹੋਣ ਦੀ ਬਹੁਤ ਜ਼ਿਆਦਾ ਲੋੜ ਸੀਗੀ। ਜਿਵੇਂ ਕਿ ਢੀਂਡਸਾ ਸਾਹਿਬ ਦੀ ਅੰਤਿਮ ਅਰਦਾਸ ਤੇ ਵੀ ਜਾਖੜ ਸਾਹਿਬ ਨੇ ਵੀ ਇਹ ਕਿਹਾ ਕਿ ਤਾਂ ਹੀ ਜਿਹੜਾ ਹੈਗਾ ਅਕਾਲੀ ਦਲ ਬਚਿਆ ਰਹੂਗਾ ਜੇਕਰ ਸਾਰੇ ਬਾਗੀ ਜਿਹੜੇ ਲੀਡਰ ਹੋਏ ਨੇ ਅਕਾਲੀ ਦਲ 'ਚ ਉਹ ਇਕੱਠੇ ਹੋਣ। ਪਰ ਬਾਗੀ ਹੋਣ ਦਾ ਕਾਰਨ ਮਲੂਕਾ ਸਾਹਿਬ ਕੀ ਮੰਨਿਆ ਤੁਸੀਂ ਵੀ ਕਿਉਂ ਹੋ ਗਏ?
ਚਲੋ ਕਈ ਗੱਲਾਂ ਹੁੰਦੀਆਂ ਪਾਰਟੀ ਦੇ ਵਿੱਚ ਜਿਹੜੀਆਂ ਕਈ ਵਾਰੀ ਕੋਈ ਬੰਦੇ ਹੁੰਦੇ ਵੀ ਕੋਈ ਇਗਨੋਰ ਹੋ ਜਾਂਦੇ ਕਿਸੇ ਗੱਲੋਂ, ਕਈਆਂ ਦੀ ਕਿਸੇ ਦੀ ਗੱਲ ਨਹੀਂ ਮੰਨੀ ਜਾਂਦੀ।
ਹੂੰ
ਜਿਹੜਾ ਇੰਨੇ ਬੰਦਿਆਂ ਦਾ ਬਾਗੀ ਹੋਣਾ ਵੀ ਵੱਡੀ ਗੱਲ ਹੁੰਦੀ ਹੈ, ਇੱਕ ਅੱਧਾ ਹੁੰਦਾ ਤਾਂ ਹੋ ਜਾਂਦਾ, ਪਰ ਮੇਰੀ ਸਮਝ ਵੀ ਦੋਨਾਂ ਧਿਰਾਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ।
ਹੂੰ
ਮੇਨ ਅਕਾਲੀ ਦਲ ਸਰਦਾਰ ਸੁਖ਼ਬੀਰ ਸਿੰਘ ਬਾਦਲ ਵਾਲਾ ਹੀ ਹੈ, ਕੋਈ ਦੋ ਰਿਆ ਨਹੀਂ, ਉਹਨਾਂ ਦੀ ਵੱਧ ਜ਼ਿੰਮੇਵਾਰੀ ਬਣਦੀ ਹੈ, ਉਹ ਵੱਡੇ ਨੇ, ਵੱਡੇ ਦੀ ਵੱਧ ਬਣਦੀ ਹੁੰਦੀ ਹੈ, ਤੇ ਦੂਜਿਆਂ ਨੂੰ ਵੀ ਲੜ ਕੇ ਕੋਈ ਫਾਇਦਾ ਨਹੀਂ ਹੋਣਾ।
ਹੂੰ
ਦੋਨਾਂ ਨਾਲ ਹੀ ਮੇਰੀ ਗੱਲ ਹੁੰਦੀ ਰਹੀ ਹੈ, ਸੁਧਾਰ ਲਹਿਰ ਵਾਲਿਆਂ ਨਾਲ ਜਾਂ ਪੰਜ ਮੈਂਬਰੀ ਕਮੇਟੀ ਵਾਲਿਆਂ ਨਾਲ ਵੀ ਸੀ ਵੀ ਜੇ ਤੁਸੀਂ ਮੰਨ ਲਓ ਆਪਦੀ ਨਵੀਂ ਭਰਤੀ ਵੀ ਕਰ ਲਓਗੇ, ਡੈਲੀਗੇਟ ਵੀ ਬਣਾ ਲਓਗੇ, ਪ੍ਰਧਾਨ ਵੀ ਬਣਾ ਲਓਗੇ, ਫਿਰ ਜਿੱਤ ਜਾਓਗੇ ਤੁਸੀਂ, ਇਲੈਕਸ਼ਨ ਜਿੱਤ ਜਾਓਗੇ ਅਕਾਲੀ ਦਲ ਦੀ?
ਹੂੰ
ਉਹ ਕਹਿੰਦੇ ਨਹੀਂ, ਇਕੱਲਿਆਂ ਤੋਂ ਨਹੀਂ ਜਿੱਤਿਆ ਜਾਂਦਾ।
ਹੂੰ
ਇੱਧਰ ਵੀ ਮੇਰੀ ਗੱਲ ਹੋਈ ਵੀ ਜੇ ਮੰਨ ਲਓ ਵੀ ਤੁਸੀਂ ਵੱਡੇ ਆ, ਤਕੜੇ ਆ, ਉਹਨਾਂ ਦੇ ਤੋਂ ਬਿਨਾਂ ਤੁਸੀਂ ਜਿੱਤ ਜਾਓਗੇ ਸਾਰੇ, ਤੁਹਾਡੀ ਹਰਾਉਣ ਜੋਗੀ ਸ਼ਕਤੀ ਤਾਂ ਉਹ ਰੱਖਦੇ ਨੇ, ਜਿੱਤਣਗੇ ਨਹੀਂ ਤਾਂ ਹਰਾ ਤਾਂ ਦੇਣਗੇ ਤੁਹਾਨੂੰ, ਉਹ ਵੀ ਮੰਨਦੇ ਨੇ।
ਹੂੰ ਹੂੰ
ਸੋ ਇਸ ਕਰਕੇ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਦੋਂ ਪਾਰਟੀ ਤੇ ਭੀੜ ਪਈ ਹੋਵੇ ਵੀ ਪੁਰਾਣਾ ਜਿਹੜੀਆਂ ਰਵਾਇਤਾਂ ਨੇ ਸਾਡੀਆਂ ਮਿਸਲਾਂ ਵੇਲੇ ਦੀਆਂ ਜਾਂ ਹੋਰ ਔਖਿਆਂ ਵੇਲੇ ਸਮੇਂ ਦੀਆਂ, ਜਾਂ ਸਾਡੀ ਪੁਰਾਣੀ ਸਿਆ ਲੀਡਰਸ਼ਿਪ ਕਰਦੀ ਹੁੰਦੀ ਸੀ ਜਦੋਂ ਭੀੜ ਪੈਂਦੀ ਇਕੱਠੇ ਹੋ ਜਾਂਦੇ ਸੀ। ਸੋ ਸਾਨੂੰ ਵੀ ਹੁਣ ਇਸ ਵੇਲੇ ਪਾਰਟੀ ਦੇ ਉੱਤੇ ਇੱਕ ਕਿਸਮ ਦਾ ਆਪਾਂ ਦਸ ਸਾਲ ਦੇ ਰਾਜ ਸੱਤਾ ਤੋਂ ਬਾਹਰ ਹੈ, ਉਹ ਵੀ ਪਾਰਟੀ ਦੇ ਥਾਂ ਥਾਂ ਤੋਂ ਹਮਲੇ ਹੋ ਰਹੇ ਨੇ, ਕੋਈ ਕਿਤੋਂ ਕੋਈ ਕਿਤੋਂ, ਕੋਈ ਕਾਸੇ ਦਾ ਕੋਈ ਕਾਸੇ ਦਾ, ਕਿੰਨੇ ਮਸਲੇ ਨੇ ਸਾਡੇ।
ਹੂੰ ਜੀ।
ਤੇ ਮੇਰੀ ਸਮਝ ਵੀ ਸਾਰਿਆਂ ਨੂੰ ਮਤਭੇਦ ਭੁਲਾ ਕੇ ਇਕੱਠੇ ਹੋ ਜਾਣਾ ਚਾਹੀਦਾ। ਪ੍ਰਧਾਨ ਜੀ ਨੂੰ ਵੀ ਵੱਡਾ ਦਿਲ ਕਰਕੇ ਸਾਰਿਆਂ ਨੂੰ ਅਪੀਲ ਕਰਨੀ ਚਾਹੀਦੀ ਵੀ ਇਕੱਠੇ ਹੋ ਜਾਓ। ਚਲੋ ਗਿਲੇ ਸ਼ਿਕਵੇ ਤਾਂ ਹੁੰਦੇ ਨੇ, ਕਈ ਵਾਰੀ ਬੰਦੇ ਨੂੰ ਗੁੱਸੇ ਵੀ ਆਉਂਦੇ ਨੇ, ਪਰ ਸਿਆਸਤ ਦੇ ਵਿੱਚ ਨਾ ਗੁੱਸਾ ਕੰਮ ਕਰਦਾ, ਨਾ ਗਿਲਾ ਸ਼ਿਕਵਾ ਕੰਮ ਕਰਦਾ।
ਜੀ।
ਸਿਆਸਤ ਦੇ ਵਿੱਚ ਤਾਂ ਵੋਟ ਬੈਂਕ ਕੰਮ ਕਰਦਾ, ਤਾਕਤ ਕੰਮ ਕਰਦੀ ਹੈ। ਸੋ ਉਹ ਨਾਲ ਜਿੰਨੀ ਛੇਤੀ ਅਸੀਂ ਵੱਧ ਜੋੜ ਲਾਂਗੇ, ਉਹਦਾ ਹੀ ਸਾਨੂੰ ਫਾਇਦਾ ਹੋਏਗਾ।
ਹੂੰ
ਪਿੰਡਾਂ 'ਚ ਵੀ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਅਕਾਲੀ ਦਲ ਨਾਲ ਉਹ ਚੁੱਪ ਕਰੇ ਬੈਠੇ ਨੇ, ਸਰਗਰਮੀਆਂ ਨਹੀਂ ਕਰਦੇ, ਉਹ ਅਕਾਲੀ ਦਲ ਦੇ ਦਿਲੋਂ ਹਮਦਰਦ ਨੇ, ਸਰਗਰਮੀਆਂ 'ਚ ਹੈ ਨਹੀਂਗੇ।
ਹੂੰ
ਉਹਨਾਂ ਨੂੰ ਵੀ ਸਰਗਰਮ ਕਰਨਾ ਪਊਗਾ, ਉਹਨਾਂ ਨੂੰ ਵੀ ਐਕਟਿਵ ਕਰਨਾ ਪਊਗਾ, ਫੇਰ ਜਾ ਕੇ ਕਿਤੇ ਜਿਹੜਾ ਅਕਾਲੀ ਦਲ ਦੇ ਚੰਗੇ ਪਾਸੇ ਵਾਲੇ ਪਾਸੇ ਮੁੱਢ ਵੱਜੇਗਾ।
ਲੋਕ ਇਸ ਗੱਲ ਤੋਂ ਵੀ ਮਲੂਕਾ ਸਾਹਿਬ ਨਾਰਾਜ਼ਗੀ ਜਤਾਉਂਦੇ ਆ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਬਾਗੀ ਹੋ ਗਏ ਨੇ ਲੀਡਰ, ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਇਹਨਾਂ ਨੇ ਵਜ਼ੀਰੀਆਂ ਮਾਣੀਆਂ, ਸੁੱਖ ਭੋਗੇ, ਤੇ ਅੱਜ ਜੇ ਪਾਰਟੀ ਤੇ ਮਾੜਾ ਟਾਈਮ ਆਇਆ ਤੇ ਇਹ ਜਿਹੜੇ ਛੱਡ ਕੇ ਪਾਸੇ ਹੋ ਗਏ ਆ।
ਨਹੀਂ, ਵੇਖੋ, ਤਾਂ ਜਦੋਂ ਰਾਜ ਭਾਗ ਦੇ ਵਿੱਚ ਹੁੰਦੇ ਆ, ਸਾਰੇ ਸੁੱਖ ਮਾਣਦੇ ਆ, ਸਾਰਿਆਂ ਦੀ ਮਰਜ਼ੀ ਨਾਲ ਰਾਜ ਭਾਗ ਆਉਂਦਾ, ਸਾਰੇ ਹੀ ਕੰਮ ਕਰਦੇ ਨੇ ਪਾਰਟੀ ਦੇ ਵਿੱਚ। ਕਿਸੇ ਨਾ ਕਿਸੇ ਗੱਲੋਂ ਕਈ ਵਾਰੀ ਮਤਭੇਦ ਤਾਂ ਪਹਿਲਾਂ ਵੀ ਹੁੰਦੇ ਰਹਿੰਦੇ ਆ, ਵੱਡੇ ਲੀਡਰਾਂ ਦੇ ਵੀ ਹੁੰਦੇ ਰਹੇ ਆ। ਸਾਹਿਬ ਫਤਿਹ ਸਿੰਘ ਦੀ, ਮਾਸਟਰ ਤਾਰਾ ਸਿੰਘ ਦੇ ਮਤਭੇਦ ਰਹੇ ਸੀ, ਮੋਹਨ ਸਿੰਘ ਤੁੜ ਸੀ, ਤਲਵੰਡੀ ਸਾਹਿਬ ਸੀ, ਬਾਦਲ ਸਾਹਿਬ, ਟੌਹੜਾ ਸਾਹਿਬ, ਬਰਨਾਲਾ ਸਾਹਿਬ, ਇਹਨਾਂ ਦੇ ਮਤਭੇਦ ਹੁੰਦੇ ਰਹੇ, ਫਿਰ ਇਕੱਠੇ ਹੋ ਜਾਂਦੇ ਰਹੇ ਆ। ਸੋ ਮਤਭੇਦ ਤਾਂ ਚਲੋ ਹੋ ਜਾਂਦੇ ਨੇ, ਕੋਈ ਕਾਰਨ ਬਣ ਜਾਂਦੇ ਨੇ, ਪਰਿਵਾਰਾਂ ਦੇ ਵਿੱਚ ਵੀ ਹੋ ਜਾਂਦੇ ਨੇ, ਆਪਣੇ ਭਰਾ ਭਰਾ ਚ ਹੋ ਜਾਂਦੇ ਨੇ। ਸੋ ਮਤਭੇਦਾਂ ਨੂੰ ਮੇਰੀ ਸਮਝ ਜਿੰਨੀ ਛੇਤੀ ਮਿਟਾ ਲਿਆ ਜਾਵੇ ਉਨਾ ਹੀ ਚੰਗਾ ਹੈ।
ਹੂੰ
ਉਹਨਾਂ ਮਿਟਾ ਕੇ ਰਾਜ ਭਾਗ ਤਾਂ ਕਿਉਂਕਿ ਸਾਰਿਆਂ ਦੇ ਸਾਂਝਾ ਹੁੰਦਾ ਹੈ, ਰਾਜ ਭਾਗ ਕਿਸੇ ਇੱਕ ਵਿਅਕਤੀ ਦਾ ਤਾਂ ਹੁੰਦਾ ਨਹੀਂ, ਰਾਜ ਭਾਗ 'ਚ ਤਾਂ ਸਾਰਿਆਂ ਦਾ ਹਿੱਸਾ ਹੁੰਦਾ, ਸਾਰਿਆਂ ਨੇ ਕੰਮ ਕੀਤਾ ਹੁੰਦਾ, ਤਾਂ ਹੀ ਰਾਜ ਭਾਗ ਆਉਂਦਾ।
ਹੂੰ
ਹੁਣ ਵੀ ਜੇ ਆਪਾਂ ਸਾਰੇ ਦੱਬ ਕੇ ਕੰਮ ਕਰਾਂਗੇ, ਜ਼ੋਰ ਲਾਵਾਂਗੇ ਪੂਰਾ, ਤਾਂ ਰਾਜ ਭਾਗ ਆ ਜਾਊਗਾ।
ਜੀ
ਜੇ ਆਪਾਂ ਨਾ ਲਾਵਾਂਗੇ ਤਾਂ ਫਿਰ ਨਹੀਂ ਆਊਗਾ, ਫਿਰ ਕੋਈ ਫਾਇਦਾ ਨਹੀਂ।
ਜੀ।
ਸੋ ਸਾਰਿਆਂ ਨੂੰ ਪੂਰਾ ਜ਼ੋਰ ਲਾ ਕੇ ਜਿਹੜੀਆਂ ਮਸਲੇ ਨੇ ਪੰਜਾਬ ਦੇ, ਕਾਫੀ ਵੱਡੇ ਸਮੱਸਿਆਵਾਂ ਨੇ ਅਕਾਲੀ ਦਲ ਦੀਆਂ, ਸਿੱਖੀ ਦੀਆਂ, ਪੰਜਾਬ ਦੀਆਂ, ਉਹ ਮਸਲੇ ਵੀ ਤਾਂ ਹੀ ਹੱਲ ਹੋਣਗੇ ਜੇ ਅਸੀਂ ਤਕੜੇ ਹੋਵਾਂਗੇ। ਤਕੜੇ ਅਸੀਂ ਤਾਂ ਹੋਵਾਂਗੇ ਜੇ ਸਾਰੇ ਇਕੱਠੇ ਹੋਵਾਂਗੇ। ਸੋ ਇਹ ਸਾਰੀਆਂ ਗੱਲਾਂ ਛੱਡ ਕੇ ਮੈਂ ਤਾਂ ਕਹਿੰਦਾ ਚਲੋ ਪਿੱਛੇ ਕੁਝ ਵੀ ਹੋ ਗਿਆ, ਕਿਸੇ ਨੇ ਮਾੜਾ ਕਰ ਲਿਆ, ਕਿਸੇ ਨੇ ਚੰਗਾ ਕਰ ਲਿਆ, ਜਿੰਨੀ ਛੇਤੀ ਇਕੱਠੇ ਹੋ ਜਾਣਗੇ ਉਨਾ ਹੀ ਚੰਗਾ।
ਸਰਦਾਰ ਪ੍ਰਕਾਸ਼ ਸਿੰਘ ਦੇ ਬਾਦਲ ਸਾਹਿਬ ਦੇ ਚਲੇ ਜਾਣ ਤੋਂ ਪਹਿਲਾਂ ਸਾਰੀ ਪਾਰਟੀ ਇਕਜੁੱਟ ਸੀਗੀ। ਜਦੋਂ ਉਹ ਚਲੇ ਗਏ ਦੁਨੀਆ ਤੋਂ ਬਾਅਦ, ਉਸ ਤੋਂ ਬਾਅਦ ਸੁਖ਼ਬੀਰ ਸਿੰਘ ਬਾਦਲ ਦੀ ਵਿਰੋਧਤਾ ਹੋਈ, ਪਾਰਟੀ ਦੇ ਲੀਡਰੀ ਜਿਹੜੇ ਹੈਗੇ ਆ ਬਾਗੀ ਹੋ ਗਏ। ਕੀ ਮੰਨਦੇ ਹੋ ਵੀ ਜਿਹੜੇ ਗੁਣ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਵਿੱਚ ਸੀਗੇ ਪਾਰਟੀ ਨੂੰ ਇਕਜੁੱਟ ਰੱਖਣ ਦੇ, ਉਹ ਸੁਖਬੀਰ ਬਾਦਲ ਦੇ ਵਿੱਚ ਹੈ ਨਹੀਂਗੇ?
ਨਹੀਂ, ਸਰਦਾਰ ਬਾਦਲ ਸਾਹਿਬ ਦੀ ਨਾ ਜਿਹੜੀ ਸ਼ਖਸੀਅਤ ਸੀ ਉਹ ਬਹੁਤ ਵੱਡੀ ਸੀ।
ਜੀ
ਬੜਾ ਲੰਮਾ ਸਮਾਂ ਉਹਨਾਂ ਨੇ ਰਾਜ ਭਾਗ ਕੀਤਾ, ਬੜਾ ਲੰਮਾ ਸਮਾਂ ਉਹਨਾਂ ਨੇ ਜੇਲ੍ਹਾਂ ਕੱਟੀਆਂ, ਬੜਾ ਲੰਮਾ ਸਮਾਂ ਉਹਨਾਂ ਨੇ ਸਿਆਸਤ ਕੀਤੀ, ਬੜੇ ਔਖੇ ਵੇਲੇ ਵੇਖੇ, ਬਹੁਤ ਉਹਨਾਂ ਨੇ ਬੜਾ ਸੰਘਰਸ਼ ਕੀਤਾ ਜ਼ਿੰਦਗੀ 'ਚ। ਉਹਨਾਂ ਨੇ ਥੱਲਿਓਂ ਉੱਠ ਕੇ ਗਏ ਸੀ, ਉਹਨਾਂ ਨੂੰ ਹਰ ਦੁੱਖ ਸੁੱਖ ਦਾ ਲੋਕਾਂ ਦਾ ਪਤਾ ਸੀ ਤੇ ਹਲੀਮੀ ਉਹਨਾਂ 'ਚ ਬਹੁਤ ਸੀ, ਮਿਲਣਸਾਰੀ ਤੇ ਹਲੀਮੀ, ਹਰ ਦੇ ਉਹ ਕੰਮ ਆਉਂਦੇ ਸੀ, ਉਹ ਕਿਸੇ ਨਾਲ ਵਿਤਕਰਾ ਵੀ ਨਹੀਂ ਸੀ ਕਰਦੇ, ਈਵਨ ਵਿਰੋਧੀਆਂ ਨਾਲ ਵੀ ਨਹੀਂ ਸੀ ਕਰਦੇ।
ਜੀ ਜੀ ਜੀ
ਸੋ ਉਹਨਾਂ ਤੇ ਸ਼ਖਸੀਅਤ ਹੀ ਇੰਨੀ ਵੱਡੀ ਸੀ, ਕੋਈ ਉਹਨਾਂ ਦੇ ਮੂਹਰੇ ਛੇਤੀ ਕਿਸੇ ਤੋਂ ਖੜਿਆ ਨਹੀਂ ਸੀ ਜਾਂਦਾ। ਸਰਦਾਰ ਸੁਖ਼ਬੀਰ ਸਿੰਘ ਬਾਦਲ ਨੂੰ ਉਹ ਸ਼ਖਸੀਅਤ ਬਣਾਉਣੀ ਪਊਗੀ ਹੁਣ ਤਾਂ ਇਹ ਤਾਂ, ਕਿਉਂਕਿ ਉਹ ਆਪਦੇ ਪਿਓ ਦੇ ਸਿਰ ਤੇ ਚੱਲੀ ਗਿਆ ਕੰਮ, ਹੁਣ ਉਹ ਆ ਗਈਆਂ ਜ਼ਿੰਮੇਵਾਰੀਆਂ ਉਹਨਾਂ ਤੇ, ਉਹਨਾਂ ਨੂੰ ਵੀ ਉਹਨਾਂ ਦੇ ਪੈਰ ਕਦਮਾਂ ਤੇ ਚੱਲ ਕੇ ਉਹੀ ਗੱਲਾਂ ਕਰਕੇ ਉਹਨਾਂ ਨੂੰ ਜਿੰਨੀ ਛੇਤੀ ਉਹ ਸਾਰੀਆਂ ਬਾਦਲ ਸਾਹਿਬ ਵਾਲੀਆਂ ਨੀਤੀਆਂ ਨੂੰ ਅਪਣਾ ਲੈਣਗੇ, ਉਨੀ ਛੇਤੀ ਉਹ ਕਾਮਯਾਬ ਹੋ ਜਾਣਗੇ। ਕਿਉਂਕਿ ਹੁਣ ਤਾਂ ਇਹਨਾਂ ਨੇ ਆਪਦੀ ਖੜੀ ਕਰਨੀ ਹੈ, ਆਪਦੀ ਸ਼ਖਸੀਅਤ ਦੇ ਤੌਰ ਤੇ ਚੱਲਣਾ ਹੈ। ਪਹਿਲਾਂ ਬਾਦਲ ਸਾਹਿਬ ਦੇ ਸਿਰ ਤੇ ਚੱਲਦਾ ਸੀ ਸਾਰਾ ਕੰਮ, ਹੁਣ ਇਹਨਾਂ ਨੇ ਆਪਦੇ ਬਣਾਉਣਾ, ਆਪਦਾ ਜਿਹੜਾ ਰੈਪੂਟੇਸ਼ਨ ਹੈ, ਚੰਗਾ ਹੈ ਮਾੜਾ ਜੋ ਬਣਾਉਣਾ, ਇਹਨਾਂ ਨੇ ਆਪਦਾ ਬਣਾਉਣਾ ਹੈ। ਸੋ ਕੇਰਾ ਭਾਵੇਂ ਹੋ ਗਿਆ ਵਕਤੀ ਤੌਰ ਤੇ, ਚਲੋ ਇਹਨੂੰ ਜਿੰਨੀ ਛੇਤੀ ਠੀਕ ਕਰ ਲੈਣਗੇ ਉਨਾ ਹੀ ਚੰਗਾ।
Maluka ਸਾਹਿਬ, ਤੁਸੀਂ ਵੀ ਵਾਪਸੀ ਕਰ ਲਈ, ਚਲੋ ਕੁਛ ਨਾਰਾਜ਼ਗੀ ਮਤਭੇਦ ਹੋ ਜਾਂਦੇ ਨੇ ਪਾਰਟੀਆਂ ਦੇ ਵਿੱਚ, ਇੱਧਰ ਵੀ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਆ, ਉੱਧਰ ਵੀ ਤੁਸੀਂ ਤੁਹਾਡਾ ਆਪਦਾ ਹੀ ਪਰਿਵਾਰ ਆ ਇੱਕ ਤਰ੍ਹਾਂ ਦਾ। ਕੀ ਲੱਗਦਾ ਵੀ ਥੋੜੇ ਸਮੇਂ ਵਿੱਚ ਜਾਂ ਆਉਣ ਵਾਲੇ ਟਾਈਮ ਦੇ ਵਿੱਚ ਪਾਰਟੀ ਲਈ ਚੰਗਾ ਹੋਊਗਾ, ਇਕੱਠੇ ਹੋ ਸਕਦੇ ਆ ਲੀਡਰ, ਕੁਛ ਹੈ ਇਸ ਤਰ੍ਹਾਂ ਦਾ?
ਮੈਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਕਾਫੀ ਲੀਡਰ ਵਾਪਸ ਆ ਜਾਣਗੇ ਅਕਾਲੀ ਦਲ ਦੇ ਵਿੱਚ, ਜਿਹੜੇ ਵਾਪਸ ਜੇ ਅਸੀਂ ਸਾਰੇ ਕੋਸ਼ਿਸ਼ ਕਰਾਂਗੇ ਨਾ ਰਲ ਮਿਲ ਕੇ, ਸਾਰੇ ਪ੍ਰਧਾਨ ਜੀ, ਸਾਰੀ ਉਹਦੀ ਟੀਮ, ਅਸੀਂ ਸਾਰੇ ਰਲ ਕੇ ਕੋਸ਼ਿਸ਼ ਕਰਾਂਗੇ, ਕਾਫੀ ਲੀਡਰ ਵਾਪਸ ਆ ਜਾਣਗੇ ਆਉਣ ਵਾਲੇ ਸਮੇਂ, ਜਿਹੜਾ ਮੂਹਰਲਾ ਸਮਾਂ ਆ ਜਾਣਗੇ।
ਹੂੰ
ਸਭ ਨੂੰ ਪਤਾ ਤਾਂ ਲੱਗਦਾ ਹੈ, ਸਮਝਦੇ ਤਾਂ ਸਾਰਾ ਹੀ ਹੈ, ਕੋਈ ਕਮਲਾ ਤਾਂ ਹੈ ਨਹੀਂ, ਸਿਆਣੇ ਨੇ ਸਾਰੇ ਕਿ ਇਕੱਠੇ ਹੋਏ ਬਿਨਾਂ ਗੁਜ਼ਾਰਾ ਨਹੀਂ।
ਹੂੰ ਜੀ। ਕੀ ਲੱਗਦਾ ਵੀ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਵੋਟਾਂ ਨੇ, ਚੋਣਾਂ ਹੋਣੀਆਂ ਨੇ, ਭਾਜਪਾ ਨਾਲ ਕਰੋਗੇ ਗੱਠਜੋੜ ਜਾਂ ਬਿਲਕੁਲ ਅਕਾਲੀ ਦਲ ਇਕੱਲਾ ਹੀ ਲੜੂਗਾ?
ਵੇਖੋ, ਇਕੱਲੇ ਜੇ ਅਸੀਂ ਕਵਾਂਗੇ ਵੀ ਅਸੀਂ ਅਸੀਂ ਕਵਾਂਗੇ ਗੱਠਜੋੜ ਕਰ ਲਓ, ਫਿਰ ਤਾਂ ਉਹਨਾਂ ਨੇ ਕਰਨਾ ਨਹੀਂ। ਗੱਠਜੋੜ ਤਾਂ ਦੋਨਾਂ ਦੀ ਲੋੜ ਬਣੂਗੀ ਤਾਂ ਫਿਰ ਹੋਏਗਾ।
ਹੂੰ
ਤੇ ਜੋ ਹਾਲਾਤ ਨੇ ਪੰਜਾਬ ਦੇ, ਕੁਝ ਮਸਲੇ ਨੇ ਪੰਜਾਬ ਦੇ, ਉਹਨਾਂ ਨਾਲ ਉਹ ਵੀ ਬੈਠ ਕੇ ਨਜਿੱਠਣੇ ਪੈਣੇ ਆ।
ਹੂੰ
ਉਹ ਸਾਰੀਆਂ ਗੱਲਾਂ ਬਾਤਾਂ ਕਰਕੇ ਜੇ ਦੋਨਾਂ ਦੀਆਂ ਨੀਤੀਆਂ ਮਿਲਦੀਆਂ, ਕਿਉਂਕਿ ਪਹਿਲਾਂ ਵੀ ਅਸੀਂ ਬਹੁਤ ਇਕੱਠਿਆਂ ਰਾਜ ਭਾਗ ਕੀਤਾ, ਬਹੁਤ ਇਕੱਠਿਆਂ ਨੇ ਗੱਠਜੋੜ ਚਲਾਇਆ, ਕੋਈ ਬਹੁਤੇ ਸਾਡੇ 'ਚ ਮਤਭੇਦ ਵੀ ਨਹੀਂ ਹੈਗੇ ਆ।
ਹੂੰ ਹੂੰ
ਸੋ ਉਹ ਗੱਲਾਂ ਸਾਰੀਆਂ ਬੈਠ ਕੇ ਹੋਣਗੀਆਂ ਤੇ ਪਾਰਟੀ ਲੀਡਰਸ਼ਿਪ ਨੇ ਫਿਰ ਫੈਸਲੇ ਕਰਨੇ ਆ।
ਹੂੰ
ਜੇ ਪਾਰਟੀ ਲੀਡਰਸ਼ਿਪ ਦੀ ਤੈਅ ਬੈਠ ਗਈ ਦੋਨਾਂ ਦੀ ਆਪ ਦੀ, ਫਿਰ ਸਮਝੌਤਾ ਹੋ ਜਾਏਗਾ ਤੇ ਸਮਝੌਤਾ ਕੋਈ ਪੰਜਾਬ ਦੇ ਹਿੱਤ 'ਚ ਹੀ ਹੋਏਗਾ, ਕੋਈ ਮਾੜੀ ਨਹੀਂ ਗੱਲ ਹੋਏਗੀ।
ਕਦੇ ਸੁਖ਼ਬੀਰ ਸਿੰਘ ਬਾਦਲ ਸਾਹਿਬ ਨੇ ਤੁਹਾਨੂੰ ਕਿਹਾ ਵੀ ਮਲੂਕਾ ਸਾਹਿਬ ਕਰੋ ਬਾਗੀ ਲੀਡਰ ਨਾਲ ਗੱਲ, ਆਪਾਂ ਮਿਲ ਲਈਏ, ਜਿਹੜੇ ਨਾਰਾਜ਼ਗੀਆਂ ਜਾਂ ਸਾਡੇ ਕੋਲੋਂ ਵੀ ਕੋਈ ਗਲਤੀ ਹੋਈ ਹੋਵੇ ਤਾਂ ਆਪਾਂ ਬੈਠ ਕੇ ਉਹਨਾਂ ਨਾਲ ਗੱਲ ਕਰ ਲੈਂਦੇ ਹੁੰਦੇ ਹੋ, ਕਦੇ ਇਦਾਂ ਦੀ ਗੱਲਬਾਤ ਹੁੰਦੀ ਰਹਿੰਦੀ ਹੈ?
ਨਹੀਂ, ਹੁਣ ਥੋੜੇ ਦਿਨ ਹੀ ਹੋਇਆ ਨਾ ਮੈਨੂੰ ਵੀ ਸ਼ਾਮਲ ਹੋਏ ਨੂੰ, ਥੋੜੇ ਦਿਨ ਹੀ ਹੋਏ, ਉਦੋਂ ਸਾਡੀਆਂ ਆਪਦੀਆਂ ਹੀ ਗੱਲਾਂ ਹੋਈਆਂ ਜਿਹੜੀਆਂ ਪਰਿਵਾਰਕ ਸੀਗੀਆਂ, ਕੋਈ ਬਹੁਤੀਆਂ ਵੀ ਨਹੀਂ ਸੀ ਗੱਲਾਂ।
ਜੀ ਜੀ।
ਬੜੇ ਸੋਹਣੇ ਮਾਹੌਲ 'ਚ ਗੱਲਬਾਤ ਹੋਈ, ਬੜੇ ਪਿਆਰ ਦੇ ਮਾਹੌਲ 'ਚ ਗੱਲਬਾਤ ਹੋਈ ਇੱਕ ਦੂਜੇ ਨਾਲ, ਤੇ ਸਾਰਾ ਜਿਹੜਾ ਸੀਗਾ ਘੰਟੇ 'ਚ ਬਹਿ ਕੇ ਸਾਡਾ ਸਾਰਾ ਨਿਬੜ ਗਿਆ ਸੀਗਾ।
ਹੂੰ ਹੂੰ
ਉਦੋਂ ਬਾਅਦ ਫਿਰ ਮੇਰੀ ਡਿਊਟੀ ਉਹਨਾਂ ਨੇ ਲੁਧਿਆਣੇ ਲਾਤੀ, ਲੁਧਿਆਣੇ ਤੋਂ ਫਿਰ ਮੈਂ ਵਾਪਸ ਪਿੰਡ ਆ ਗਿਆ।
ਹੂੰ
ਉਦੋਂ ਬਾਅਦ ਅਸੀਂ ਇਕੱਠੇ ਨਹੀਂ ਹੋਏ। ਇੱਕ ਦਿਨ ਉਹਨਾਂ ਨੇ ਸ਼ੋਅ ਰੋਡ ਸ਼ੋਅ ਕੱਢਿਆ ਸੀ, ਮੈਂ ਉਹਦੇ ਉਹਨਾਂ ਦੇ ਨਾਲ ਸੀਗਾ।
ਹੂੰ
ਇੱਕ ਦਿਨ ਬਿਕਰਮ ਜੀ ਨੇ ਰੋਡ ਸ਼ੋਅ ਕੱਢਿਆ ਸੀ, ਉਹਨਾਂ ਦੇ ਨਾਲ ਸੀਗਾ।
ਹੂੰ
ਉਦੋਂ ਬਾਅਦ ਹੁਣ ਅਸੀਂ ਇਕੱਠੇ ਨਹੀਂ ਹੋਏ ਆਵੇ ਦੀ ਹਲੇ। ਹੁਣ ਜਦੋਂ ਮੈਂ ਮਿਲਾਂਗੇ ਇੱਕ ਦੂਜੇ ਨੂੰ, ਇਕੱਠੇ ਹੋਵਾਂਗੇ, ਹੁਣ ਪਤਾ ਲੱਗੂ ਕਿ ਪਾਰਟੀ ਗਾਹਾਂ ਉਹ ਕੀ ਚਾਹੁੰਦੇ ਨੇ, ਕੀ ਕਰਨਾ, ਉਹਨਾਂ ਨੂੰ ਪੁੱਛਾਂਗੇ ਸਾਰੀਆਂ ਗੱਲਾਂ, ਇਹ ਦੱਸੋ ਭਾਈ ਅੱਗੇ ਵਾਲੀਆਂ ਨੀਤੀਆਂ ਕੀ ਨੇ, ਆਪਾਂ ਕੀ ਕਰਨਾ ਚਾਹੁੰਦੇ ਆ, ਸਾਥੋਂ ਕੀ ਕੰਮ ਲੈਣਾ ਚਾਹੁੰਦੇ ਆ, ਕੀ ਡਿਊਟੀਆਂ ਲਾਉਣਾ ਚਾਹੁੰਦੇ ਆ। ਉਹ ਗੱਲਾਂ ਹੁਣ ਬੈਠ ਕੇ ਕਿੱਧਰ ਕਰਾਂਗੇ।
ਵਰਕਰਾਂ ਦਾ ਕੀ ਕਹਿਣਾ, ਕਿਉਂਕਿ ਵਰਕਰਾਂ ਦੇ ਵਿੱਚ ਵੀ ਇਹ ਭੰਬਲ ਭੂਸਾ ਸੀ ਵੀ ਕੀ ਬਣ ਗਿਆ। ਮਲੂਕਾ ਸਾਹਿਬ ਦੇ ਨਾਲ ਅਸੀਂ ਖੜੇ ਸੀ ਹਲਕਾ ਰਾਮਪੁਰਾ ਫੂਲ ਦੇ ਵਿੱਚ, ਉਹਨਾਂ ਦਾ ਇੱਕ ਵੱਡਾ ਕੱਦ ਸੀ, ਚੁੱਪਚਾਪ ਛਾਂ ਹੋ ਗਏ ਸੀ। ਜਦੋਂ ਤੁਸੀਂ ਚਲੇ ਵੀ ਗਏ ਕੁਝ ਨਾਰਾਜ਼ਗੀਆਂ ਕਰਕੇ, ਕਿਸੇ ਨੇ ਕੋਈ ਤੁਹਾਡੇ ਖਿਲਾਫ ਖਬਰ ਨਹੀਂ ਲਾਈ, ਕੋਈ ਬੋਲਿਆ ਨਹੀਂ, ਪਰ ਜਦੋਂ ਤੁਸੀਂ ਵਾਪਸ ਅਕਾਲੀ ਦਲ 'ਚ ਗਏ ਹੋ, ਵੱਡੀਆਂ ਵੱਡੀਆਂ ਖਬਰਾਂ ਲੱਗੀਆਂ, ਇਕੱਠ ਹੋ ਗਏ। ਕਿਵੇਂ ਮਾਹੌਲ ਆ ਵਰਕਰਾਂ 'ਚ?
ਨਹੀਂ, ਵਰਕਰ ਦੇ ਵਿੱਚ ਵੇਖੋ ਆਪਾਂ ਕੰਮ ਬਹੁਤ ਕੀਤਾ ਇਸ ਹਲਕੇ 'ਚ, ਤੁਹਾਨੂੰ ਵੀ ਪਤਾ ਸਭ ਤੋਂ ਵੱਧ ਪੰਜਾਬ 'ਚ ਜੇ ਕੰਮ ਹੋਇਆ ਤਾਂ ਇਸ ਹਲਕੇ 'ਚ ਹੋਏ ਵੇ ਆ, ਜਾਣੀ ਜੇ ਗਿਣਨ ਲੱਗੀਏ ਤਾਂ ਕੰਮ ਹੀ ਕੰਮ ਨੇ।
ਜੀ ਜੀ।
ਉਸ ਕਰਕੇ ਵਰਕਰ ਆਪਣੇ ਨਾਲ ਦਿਲੋਂ ਜੁੜੇ ਹੋਏ ਸੀ।
ਜੀ।
ਭਾਵੇਂ ਮੈਂ ਉਧਰ ਚਲਿਆ ਗਿਆ ਸੀਗਾ ਤੇ ਵਰਕਰ ਨਹੀਂ ਆਪਣੇ ਨਾਲੋਂ ਪਾਸੇ ਹੋਏ।
ਜੀ।
ਮੈਂ ਗੁਰਦੁਆਰੇ ਉਦੋਂ ਇਕੱਠ ਵੀ ਕੀਤਾ ਸੀ, ਇਕੱਠ ਕਰਕੇ ਪੁੱਛਿਆ ਵੀ ਸੀ ਦੱਸੋ ਭਾਈ ਤੁਸੀਂ ਕਿਵੇਂ ਆ, ਉਹ ਕਹਿੰਦੇ ਅਸੀਂ ਤਾਂ ਤੁਹਾਡੇ ਨਾਲ ਆ ਸਾਰੇ, ਜਿਵੇਂ ਤੁਸੀਂ ਕਹੋਗੇ ਉਵੇਂ ਠੀਕ ਹੈ।
ਜੀ। ਜੀ।
ਪਰ ਦਿਲੋਂ ਵਰਕਰ ਚਾਹੁੰਦੇ ਸੀ ਕਿ ਮੈਂ ਅਕਾਲੀ ਦਲ 'ਚ ਵਾਪਸ ਆਵਾਂ, ਦਿਲੋਂ ਚਾਹੁੰਦੇ ਸੀ ਸਾਰੇ।
ਹੂੰ
ਉਦੋਂ ਬਾਅਦ ਫਿਰ ਮੁਕਤਸਰ ਕਾਨਫਰੰਸ ਆਈ, ਤੇ ਮੈਨੂੰ ਕਹਿੰਦੇ ਜੀ ਕਿਵੇਂ ਕਰੀਏ, ਅਸੀਂ ਉੱਥੇ ਜਾ ਵੜੀਏ, ਸਾਨੂੰ ਬੰਦੇ, ਮੈਂ ਕਿਹਾ ਜਾ ਵੜੋ।
ਜੀ।
ਫਿਰ ਤਲਵੰਡੀ ਸਾਬੋ ਕਾਨਫਰੰਸ ਹੋਈ ਅਕਾਲੀ ਦਲ ਦੀ, ਉਹਦੇ 'ਚ ਵੀ ਜਾਣੀਆਂ ਸੀ ਬੱਸਾਂ। ਮੈਨੂੰ ਉਹ ਵੀ ਪੁੱਛਿਆ ਵਰਕਰਾਂ ਨੇ ਵੀ ਅਸੀਂ ਜਾ ਵੜੀਏ, ਮੈਂ ਕਿਹਾ ਜਾ ਵੜੋ, ਮੈਂ ਰੋਕਿਆ ਨਹੀਂ ਕਿਸੇ ਨੂੰ, ਕਿਉਂਕਿ ਅਕਾਲੀ ਦਲ ਦੀਆਂ ਇਕੱਠਾਂ 'ਚ ਜਾਂਦੇ ਆਪਾਂ ਨੂੰ ਕੀ ਕਹਿੰਦੇ ਨੇ, ਜਾਇਆ ਆਉਣ ਦੇ, ਉਹਨਾਂ ਦਾ ਚਾਅ ਹੈ। ਹੁਣ ਮੇਰੇ ਵਾਪਸ ਆਉਣ ਨਾਲ ਵਰਕਰਾਂ 'ਚ ਖੁਸ਼ੀ ਬਹੁਤ ਹੋਈ ਹੈ। ਇਹ ਤੁਹਾਡੀ ਗੱਲ ਠੀਕ ਹੈ ਕਿ ਹੁਣ ਇਹਨਾਂ ਨੂੰ ਇੱਕ ਕਿਸਮ ਦਾ ਵਿਆਹ ਵਰਗਾ ਚਾਅ ਹੈ, ਬਹੁਤ ਖੁਸ਼ੀ ਮਨਾਈ ਹੈ ਵਰਕਰਾਂ ਨੇ ਵੀ ਠੀਕ ਹੋ ਗਿਆ ਇਹ ਸਾਰਾ ਕੰਮ।
ਮਲੂਕਾ ਸਾਹਿਬ, ਸਿਆਸਤ ਨੂੰ ਇੱਕ ਪਾਸੇ ਰੱਖ ਕੇ, ਰਾਜਨੀਤੀ ਨੂੰ ਇੱਕ ਪਾਸੇ ਰੱਖ ਕੇ, ਇੱਕ ਆਮ ਵੋਟਰ ਦੀ ਤਰ੍ਹਾਂ ਮੌਜੂਦਾ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਮੌਜੂਦਾ ਸਰਕਾਰ ਨੂੰ ਤਾਂ ਸਾਡੇ ਨਾਲ ਤਾਂ ਤੁਹਾਨੂੰ ਵੱਧ ਪਤਾ ਹੈ, ਕਿਉਂਕਿ ਤੁਹਾਨੂੰ ਬਹੁਤੇ ਲੋਕ ਮਿਲਦੇ ਰਹਿੰਦੇ ਆ ਪ੍ਰੈਸ ਵਾਲਿਆਂ ਨੂੰ।
ਜੀ।
ਇਸ ਵੇਲੇ ਸਰਕਾਰ ਤਾਂ ਟੋਟਲੀ ਫੇਲ ਹੈ। ਅੱਜ ਵੋਟਾਂ ਪੈ ਜਾਣ, ਮੈਨੂੰ ਲੱਗਦਾ ਵੀ ਜਿਵੇਂ ਹੁਣ ਬਾਈ ਇਲੈਕਸ਼ਨਾਂ ਤੋਂ ਉਹ ਤਾਂ ਤਕਰੀਬਨ ਜ਼ਿਆਦਾ ਸਰਕਾਰ ਦੇ ਪੱਖੇ ਜਾਂਦੀਆਂ ਹੁੰਦੀਆਂ ਨੇ। ਸਰਕਾਰ ਹੱਥ ਕੰਡੇ ਵਰਤ ਲੈਂਦੀ ਹੈ, ਜਿੱਤ ਜਾਂਦੀ ਹੈ। ਕਈ ਬਾਈ ਇਲੈਕਸ਼ਨਾਂ ਅਸੀਂ ਚਾਲੀ ਚਾਲੀ ਹਜ਼ਾਰ ਵੋਟਾਂ ਤੇ ਜਿੱਤੇ ਛੇ ਮਹੀਨਿਆਂ ਬਾਅਦ ਉਹੀ ਸੀਟ ਅਸੀਂ ਤੀਹ ਪੈਂਤੀ ਹਜ਼ਾਰ ਵੋਟਾਂ ਤੇ ਹਾਰ ਗਏ, ਜਦੋਂ ਵੋਟਾਂ ਜਨਰਲ ਵੋਟਾਂ ਆਈਆਂ।
ਜੀ।
ਸੋ ਇਹ ਬਾਈ ਇਲੈਕਸ਼ਨ ਵਾਲਾ ਤਾਂ ਨਹੀਂ ਗਿਣਿਆ ਜਾਂਦਾ ਹੁੰਦਾ ਕੁਝ, ਪਰ ਜੇ ਜਨਰਲ ਇਲੈਕਸ਼ਨ ਅੱਜ ਹੋ ਜੇ, ਮੈਨੂੰ ਲੱਗਦਾ ਵੀ ਇਹਦੇ ਤਾਂ ਪੰਜ ਵੀ ਨਹੀਂ ਐਮਐਲਏ ਆਉਣਗੇ, ਇੰਨੀ ਲੋਕੀ ਜ਼ਮਾਨਤਾਂ ਹੀ ਜ਼ਬਤ ਕਰਾਉਣਗੇ ਕਿਸਮ ਦੀਆਂ। ਤੇ ਨਾਲ ਕੋਈ ਬਾਕੀ ਕੰਮ ਕੋਈ ਹੈ ਹੀ ਨਹੀਂ, ਝੂਠ ਬੋਲ ਕੇ ਵੋਟਾਂ ਲੈ ਲਈਆਂ। ਕੰਮ ਤਾਂ ਕੋਈ ਸਰਕਾਰ ਦਾ ਦਿਖਾਉਣ ਵਾਸਤੇ ਤਾਂ ਹਾਲਤ ਹੈ ਹੀ ਨਹੀਂ ਵੀ ਜਿਹੜੇ ਦਿਖਾ ਸਕਦੇ ਹੁਣ ਵੀ ਅਸੀਂ ਆਹ ਕੰਮ ਕੀਤਾ ਕੋਈ।
ਅਕਾਲੀ ਦਲ ਨੂੰ ਦੁਬਾਰਾ ਉਸੇ ਸਥਿਤੀ ਤੇ ਲਿਆਉਣ ਲਈ ਪਹਿਲੇ ਨੰਬਰ ਤੇ ਆਪਾਂ ਕਹਿ ਲਈਏ ਜਾਂ ਸਰਕਾਰ ਬਣਾਉਣ ਦੇ ਲਈ ਕੀ ਲੱਗਦਾ ਵੀ ਹੁਣ ਵਰਕਰਾਂ ਦੇ ਵਿੱਚ ਜਿਵੇਂ ਹਲਕਾ ਰਾਮਪੁਰੇ 'ਚ ਤੁਹਾਡੇ ਲਈ ਖੁਸ਼ੀ ਹੋਈ ਆ, ਬਾਕੀ ਜੇ ਲੀਡਰ ਇਸੇ ਤਰ੍ਹਾਂ ਵਾਪਸੀ ਕਰਨ ਤੇ ਉਹੀ ਵਰਕਰ ਤੁਹਾਡੇ ਨਾਲ ਖੜਨਗੇ?
ਨਹੀਂ, ਬਿਲਕੁਲ ਖੜਨਗੇ ਵਰਕਰ ਤਾਂ। ਵੇਖੋ, ਜਿਹੜਾ ਲੀਡਰ ਨੇ ਕੰਮ ਕੀਤਾ ਹੁੰਦਾ, ਉਹ ਵਰਕਰ ਉਹਦੇ ਨਾਲ ਦਿਲੋਂ ਕੁਛ ਅਟੈਚ ਤਾਂ ਹੁੰਦੇ ਹੀ ਹੈ, ਹੁੰਦੇ ਹੀ ਅਟੈਚ ਤਾਂ। ਉਹ ਫਿਰ ਵਰਕਰਾਂ ਨੂੰ ਹੋ ਜਾਂਦਾ ਵੀ ਚਲੋ ਠੀਕ ਹੋ ਗਿਆ ਹੁਣ ਸਾਰਾ ਕੰਮ। ਸੋ ਵਰਕਰ ਤਾਂ ਅਕਾਲੀ ਦਲ ਦੇ ਨਾਲ ਹੀ ਖੜੇ ਨੇ ਜ਼ਿਆਦਾ ਪੰਜਾਬ 'ਚ, ਜ਼ਿਆਦਾ ਵਰਕਰ ਨਾ ਅਕਾਲੀ ਦਲ ਦੇ ਨਾਲ ਹੀ ਨੇ। ਜਿਹੜੇ ਸਾਡੇ ਕੋਈ ਵਿਰੋਧੀ ਉਹ ਤਾਂ ਉਹਨਾਂ ਨੇ ਰਹਿਣਾ ਹੀ, ਉਹ ਤਾਂ ਫਿਰ ਵੀ ਰਹਿੰਦੇ ਨੇ, ਉਹਨਾਂ ਨੇ ਤਾਂ ਕਦੇ ਆਉਣਾ ਹੀ ਨਹੀਂ। ਜ਼ਿਆਦਾ ਵਰਕਰ ਅਕਾਲੀ ਦਲ ਦੇ ਨਾਲ ਹੀ ਹੈ। ਤੇ ਪਰ ਏਕੇ ਦੇ ਵਿੱਚ ਹੀ ਫਾਇਦਾ ਬਹੁਤ ਵੱਡਾ ਹੁੰਦਾ, ਏਕੇ ਦੇ ਵਿੱਚ ਬਹੁਤ ਵੱਡਾ ਫਾਇਦਾ ਹੁੰਦਾ, ਇੱਕ ਤੇ ਇੱਕ ਦੋ ਗਿਆਰਾਂ ਹੋ ਜਾਂਦੇ ਨੇ। ਸੋ ਇਸ ਕਰਕੇ ਇਕੱਠ ਤਾਂ ਸਾਨੂੰ ਪਹਿਲ ਸਾਨੂੰ ਹੀ ਕਰਨੀ ਚਾਹੀਦੀ ਹੈ ਸਾਰੇ ਕੰਮਾਂ 'ਚ ਅਕਾਲੀ ਦਲ ਨੂੰ ਪਹਿਲ ਕਰਕੇ ਜਿੰਨੇ ਬੰਦੇ ਰੁੱਸੇ ਆ, ਚਾਹੇ ਉਹਨਾਂ ਨੂੰ ਸੁਧਾਰ ਲਹਿਰ ਵਾਲਿਆਂ ਨੂੰ ਤੋਂ ਬਿਨਾਂ ਵੀ ਬਹੁਤ ਨੇ ਲੋਕ ਹੋਰ, ਉਹ ਸਾਰਿਆਂ ਨੂੰ ਸਾਨੂੰ ਪਿਆਰ ਨਾਲ ਮਿਲਾ ਕੇ ਬੈਠ ਕੇ ਨੇੜੇ ਕਰਨਾ ਚਾਹੀਦਾ।
ਜੀ। ਵਾਰਸ ਪੰਜਾਬ ਦੇ ਵੀ ਨਵੀਂ ਪਾਰਟੀ ਭਾਈ ਅੰਮ੍ਰਿਤਪਾਲ ਸਿੰਘ ਦੀ ਬਣ ਰਹੀ ਆ, ਕੀ ਜਿਹੜੇ ਬਾਗੀ ਲੀਡਰ ਆ ਉਸ ਪਾਸੇ ਨੂੰ ਜਾਣਗੇ ਜਾਂ ਪੱਕਾ ਪਤਾ ਵੀ ਵਾਪਸੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਣਗੇ, ਜਾਂ ਕੀ ਲੱਗਦਾ ਵੀ ਉਹ ਨਵੀਂ ਬਣੀ ਪਾਰਟੀ ਹੈ ਜਿਹੜੀ ਦੋ ਹਜ਼ਾਰ ਸਤਾਈ ਦੇ ਵਿੱਚ ਪੈਰ ਜਮਾੜੂਗੀ?
ਵੇਖੋ ਨਾ, ਅਕਾਲੀ ਦਲ ਤਾਂ ਪਹਿਲਾਂ ਵੀ ਕਈ ਹੈਗੇ ਆ ਦੇਖੋ, ਬਾਬਾ ਰੋਡੇ ਵਾਲਿਆਂ ਦਾ ਵੀ ਅਕਾਲੀ ਦਲ ਹੈ, ਭਾਈ ਰਣਜੀਤ ਸਿੰਘ ਦਾ ਵੀ ਅਕਾਲੀ ਦਲ ਹੈ, ਮਾਨ ਸਾਹਿਬ ਦਾ ਵੀ ਅਕਾਲੀ ਦਲ ਹੈ, ਸਰਦਾਰ ਰਵਿੰਦਰ ਸਿੰਘ ਦਾ ਵੀ ਅਕਾਲੀ ਦਲ ਹੈ, ਇਹ ਹੁਣ ਵਾਰਸ ਪੰਜਾਬ ਦਾ ਵੀ ਅਕਾਲੀ ਦਲ ਆ ਗਿਆ, ਹੋਰ ਵੀ ਅਕਾਲੀ ਦਲ ਹੈਗੇ ਇੱਕ ਦੋ ਛੋਟੇ ਛੋਟੇ।
ਜੀ।
ਇਹ ਉਹ ਅਕਾਲੀ ਦਲ ਨਾਲ ਕੋਈ ਫਰਕ ਨਹੀਂ ਪੈਂਦਾ, ਫੈਸਲਾ ਤਾਂ ਲੋਕਾਂ ਨੇ ਕਰਨਾ ਹੈ ਵਾਰਸ ਪੰਜਾਬ ਦੀ ਨੀਤੀ ਕੀ ਹੋਏਗੀ, ਕੀ ਉਹਨਾਂ ਦੇ ਅਗਲੇ ਨਾਰਾ ਹੀ ਲਾਉਣਗੇ ਖਾਲਿਸਤਾਨ ਵਾਲਾ, ਕਿ ਪਿੱਛੇ ਹਟਣਗੇ, ਇਹ ਹੁਣ ਜਦੋਂ ਬਾਹਰ ਆਊਗਾ ਅੰਮ੍ਰਿਤਪਾਲ ਜੇਲ੍ਹ ਦੇ ਵਿੱਚ ਉਦੋਂ ਪਤਾ ਲੱਗੂਗਾ ਵੀ ਕਿੱਧਰ ਨੂੰ ਜਾਣਾ।
ਜੀ।
ਸੋ ਜਿੰਨਾ ਚਿਰ ਨੀਤੀਆਂ ਨਾ ਮਿਲਣ, ਉਹਨਾਂ ਚਿਰ ਇਕੱਠੇ ਨਹੀਂ ਹੋਇਆ ਜਾਇਆ ਹੁੰਦਾ।
ਇਹ ਹੁਣ ਪਤਾ ਨਹੀਂ ਜਿਹਦੀਆਂ ਜਿਹਦੀਆਂ ਨੀਤੀਆਂ ਮਿਲਣਗੀਆਂ ਉਹ ਸ਼ਾਇਦ ਉੱਧਰ ਜਾ ਵੀ ਸਕਦੇ ਨੇ ਆ ਵੀ ਜੇ ਉਹਨਾਂ ਦੀ ਕੁਝ ਮਿਲ ਜਾਣਗੇ ਜਿਹੜੇ ਉਸ ਲਾਈਨ ਦੇ ਬੰਦੇ ਹੋਣ। ਕਈ ਨਹੀਂ ਵੀ ਜਾਣਗੇ, ਜਿਵੇਂ ਸਿਮਰਜੀਤ ਮਾਨ ਵੀ ਖਾਲਿਸਤਾਨ ਹਮਾਇਤੀ ਹੈ, ਪਰ ਉਹ ਖਿਲਾਫ ਆ ਅਮਰਜੀਤ ਅੰਮ੍ਰਿਤਪਾਲ ਦੇ। ਸੋ ਅੱਡੋ ਅੱਡੀ ਸੋਚ ਹੈ ਬੰਦਿਆਂ ਦੀ, ਹਰ ਬੰਦੇ ਦੀ ਆਪਣੀ ਆਪਣੀ। ਫਿਰ ਉਹਨਾਂ ਦੇ ਪ੍ਰਧਾਨਗੀਆਂ ਦੇ ਰੌਲੇ ਪੈਣਗੇ, ਉਹ ਪ੍ਰਧਾਨਗੀ ਕੋਈ ਨਹੀਂ ਛੱਡਣ ਨੂੰ ਤਿਆਰ, ਭਾਵੇਂ ਦਸ ਬੰਦੇ ਹੀ ਆ ਨਾਲ, ਉਹ ਪ੍ਰਧਾਨਗੀ ਨਹੀਂ ਛੱਡਣ ਨੂੰ ਤਿਆਰ। ਸੋ ਮੈਨੂੰ ਨਹੀਂ ਲੱਗਦਾ ਵੀ ਇਹ ਬਾਹਲੇ ਇਕੱਠੇ ਕੁੱਠੇ ਹੋਣਗੇ। ਅਖੀਰ ਤਕੜਾ ਤਾਂ ਅਕਾਲੀ ਦਲ ਹੀ ਹੋਊਗਾ, ਲੜਾਈ ਤਾਂ ਅਕਾਲੀ ਦਲ ਦੀ ਤੇ ਕਾਂਗਰਸ ਦੀ ਹੋਊਗੀ ਆਉਣ ਵਾਲੇ ਸਮੇਂ 'ਚ।
ਸੱਚ ਹੋਰ ਸਵਾਲ ਖਾਸ ਸੀਗਾ, ਬੇਅਦਬੀ ਦੇ ਸੰਬੰਧ ਦੇ ਵਿੱਚ ਸਹੁੰ ਵੀ ਪਈਆਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਵੀ ਜੇ ਅਸੀਂ ਕੀਤੀ ਹੋਵੇ ਤਾਂ ਅਸੀਂ ਸਹੁੰ ਪਾਉਣੇ ਆ, ਪਰ ਬਾਅਦ ਦੇ ਵਿੱਚ ਸਰਦਾਰ ਸੁਖ਼ਬੀਰ ਸਿੰਘ ਬਾਦਲ ਨੇ ਕਬੂਲ ਵੀ ਕਰ ਲਿਆ ਵੀ ਅਸੀਂ ਕੀਤੀ ਆ।
ਨਹੀਂ ਵੇਖੋ, ਤਾਂ ਉਹਨਾਂ ਨੇ ਅਕਾਲ ਤਖਤ ਤੇ ਗੱਲਾਂ ਸਾਰੀਆਂ ਜਿਹੜੀਆਂ ਉਹਨਾਂ ਨੇ ਨਹੀਂ ਵੀ ਕੀਤੀਆਂ ਸੀ ਉਹ ਵੀ ਮੰਨ ਲਈਆਂ ਉਹਨਾਂ ਨੇ ਵੀ ਸਾਡੀ ਸਰਕਾਰ ਸੀ, ਹਾਂਜੀ ਚਲੋ ਸਾਡੀ ਸਰਕਾਰ ਤੋਂ। ਹੁਣ ਜਿਵੇਂ ਬਹਿਬਲ ਗੋਲੀ ਕਾਂਡ 'ਚ ਤਾਂ ਉਹਦਾ ਕੋਈ ਹੱਥ ਨਹੀਂ ਸੀਗਾ, ਉਹ ਤਾਂ ਇੱਥੇ ਹੈ ਨਹੀਂ ਸੀ ਉਦੋਂ, ਤੇ ਨਾ ਕਿਸੇ ਨੇ ਹੁਕਮ ਦਿੱਤਾ ਬਹਿਬਲ ਗੋਲੀ ਕਾਂਡ 'ਚ। ਤੇ ਇਵੇਂ ਜੀ ਕਿ ਜਿਹੜੀ ਬੇਅਦਬੀ ਹੈ ਉਹਦੇ 'ਚ ਵੀ ਉਹਦਾ ਕੋਈ ਆਪਦਾ ਹੱਥ ਤਾਂ ਹੈ ਨਹੀਂਗਾ, ਲੇਟ ਜ਼ਰੂਰ ਹੋ ਗਏ ਉਹ ਬੰਦਿਆਂ ਨੂੰ ਫੜਨ ਦੇ ਵਿੱਚ ਕਹਿ ਲਓ ਆਪਾਂ, ਪਰ ਉਹ ਸਰਕਾਰ ਦੀ ਪਾਲਿਸੀ ਕਹਿ ਲਓ ਸਾਰਾ। ਪਰ ਉਹਨੇ ਸਾਰੀਆਂ ਗੱਲਾਂ ਵੱਡਾ ਦਿਲ ਕਰਕੇ ਆਪਦੀ ਝੋਲੀ 'ਚ ਪਾ ਲਈਆਂ ਸੀ। ਜੋ ਜਥੇਦਾਰਾਂ ਨੇ ਸਜ਼ਾ ਦਿੱਤੀ ਉਹ ਵੀ ਉਹਨਾਂ ਨੇ ਪੂਰੀ ਕਰ ਲਈ। ਹਾਲਾਂਕਿ ਵੇਖੋ ਕਿੱਡਾ ਵੱਡਾ ਕੰਮ, ਉਹਨਾਂ ਤੇ ਗੋਲੀ ਚੱਲ ਗਈ ਸੀ, ਬੜਾ ਮਾੜਾ ਕੰਮ ਸੀਗਾ ਜੇ ਕੋਈ ਗੱਲ ਹੋ ਜਾਂਦੀ। ਸੋ ਉਹਦੇ ਬਾਵਜੂਦ ਵੀ ਉਹਨਾਂ ਨੇ ਸਾਰੀ ਸੇਵਾ ਵੀ ਪੂਰੀ ਕਰ ਲਈ। ਸੇਵਾ ਪੂਰੀ ਕਰਕੇ ਹੁਣ ਕੰਮ ਆਪਦਾ ਪਾਰਟੀ ਦਾ ਚਲਾਉਣ ਲੱਗੇ ਹੋਏ ਨੇ, ਸਾਰੇ ਚਲਾਈ ਜਾਂਦੇ ਨੇ।
ਮੰਨੀਆਂ ਤਾਂ ਕਰਕੇ ਵੀ ਉਸ ਟਾਈਮ ਸਾਡੀ ਸਰਕਾਰ ਸੀ ਜਾਂ ਕੋਈ ਹੋਰ ਵਜ੍ਹਾ ਸੀ ਵੀ ਠੀਕ ਆ ਅਸੀਂ ਝੋਲੀ 'ਚ ਪਵਾ
ਨਹੀਂ? ਸਾਰਿਆਂ ਦੀ ਰਹੀ ਸੀਗੀ ਵੀ ਇਹ ਦੁਬਿਧਾ ਮੁਕਾਈਏ, ਜਿਆਦੇ ਪਾਰਟੀ ਦੀ ਰਹੀ ਸੀ ਵੀ ਦੁਬਿਧਾ ਨੂੰ ਮੁਕਾਈਏ ਜੀ, ਆਪਣੇ ਤੇ ਦੋਸ਼ ਲਾਉਂਦੇ ਆ ਵੀ ਇਹ ਮੰਨਦੇ ਨਹੀਂ।
ਹੂੰ
ਬੇਅਦਬੀਆਂ ਤੋਂ ਉਦੋਂ ਬਾਅਦ ਵੀ ਕਿੰਨੀਆਂ ਹੋ ਗਈਆਂ, ਵੀ ਇਹ ਤਾਂ ਅਥਾ ਹੋ ਗਈਆਂ, ਆਪਾਂ ਨੂੰ ਪਤਾ ਉਹ ਕਿੰਨੀਆਂ ਹੋ ਗਈਆਂ, ਉਹ ਬੜੇ ਸ਼ਰਾਰਤੀ ਲੋਕ ਆ ਜਿਹੜੇ ਕਰਦੇ ਰਹਿੰਦੇ ਨੇ। ਪਰ ਉਸ ਵੇਲੇ ਪਾਰਟੀ ਦੀ ਰਾਏ ਸੀ ਜੀ ਇਹ ਗੱਲ ਨੂੰ ਮੁਕਾ ਦਈਏ, ਐਵੇਂ ਰੋਜ਼ ਇਸ ਗੱਲ ਨੂੰ ਆਪਾਂ, ਅਕਾਲ ਤਖਤ ਆਪਣੇ ਵਾਸਤੇ ਪ੍ਰਮਾਤਮਾ ਦਾ ਰੂਪ ਹੈ, ਸਰਵਉੱਚ ਹੈ, ਆਪਾਂ ਚਾਹ ਕੇ ਭਾਵੇਂ ਹੋਈ ਨਹੀਂ ਹੋਈ, ਜਾਣੇ ਅਣਜਾਣੇ ਚ ਕੁਝ ਵੀ ਹੈ, ਸਰਕਾਰ ਆਪਣੀ ਸੀ, ਆਪਾਂ ਇਹਨੂੰ ਆਪਣੀ ਝੋਲੀ ਪਾ ਲਓ, ਕੋਈ ਫਰਕ ਨਹੀਂ ਪੈਂਦਾ, ਗੁਰੂ ਘਰ ਚ ਨੀਵੇਂ ਹੋ ਕੇ ਜਾਵਾਂਗੇ ਉਹਦਾ ਫਾਇਦਾ ਹੀ ਹੁੰਦਾ, ਕੋਈ ਨੁਕਸਾਨ ਨਹੀਂ ਹੁੰਦਾ।
ਕਿ ਦੁਬਿਧਾ ਮੁਕਾ ਲਈ ਆਪਦੀ ਸਰਦਾਰ ਸੁਖ਼ਬੀਰ ਸਿੰਘ ਬਾਦਲ ਨੇ ਝੋਲੀ ਪਵਾ ਲਿਆ, ਪਰ ਉਸ ਤੋਂ ਬਾਅਦ ਪਾਰਟੀ ਦੇ ਲੀਡਰ ਜ਼ਿਆਦਾ ਬਾਗੀ ਹੋ ਗਏ ਜੀ। ਕੋਈ ਕਹਿੰਦਾ ਮੰਨਿਆ ਹੀ ਨਹੀਂ ਹੁਕਮ ਦੋ ਦਸੰਬਰ ਦਾ।
ਲੀਡਰ ਤਾਂ ਉਦੋਂ ਪਹਿਲਾਂ ਹੀ ਨਹੀਂ, ਲੀਡਰ ਤਾਂ ਉਦੋਂ ਪਹਿਲਾਂ ਹੀ ਬਾਗੀ ਸੀਗੇ।
ਅਯਾਲੀ ਸਾਹਿਬ ਨੇ ਜ਼ਿਆਦਾ ਹੂੰ ਜੀ,
ਬਾਗੀਆਂ ਨੇ ਸ਼ਿਕਾਇਤ ਕੀਤੀ ਸੀ ਜਿਹੜਾ ਸ਼ਿਕਾਇਤ ਵੀ ਕੀਤੀ ਸੀ ਨਾ ਉਹ ਬਾਗੀਆਂ ਨੇ ਕੀਤੀ ਸੀ, ਉਹ ਤਾਂ ਪਹਿਲਾਂ ਹੀ ਬਾਗੀ ਸੀਗੇ। ਹੁਣ ਤਾਂ ਉਹ ਰੌਲਾ ਇੰਨਾ ਹੀ ਪਾਉਂਦੇ ਆ ਸੱਤ ਮੈਂਬਰੀ ਕਮੇਟੀ ਵਾਲਾ ਵੀ ਸੱਤ ਮੈਂਬਰੀ ਕਮੇਟੀ ਭਰਤੀ ਕਰੂਗੀ ਕੋਈ ਹੋਰ ਕਰੂਗਾ।
ਹੂੰ
ਸੱਤ ਮੈਂਬਰੀ ਕਮੇਟੀ ਭਰਤੀ ਅਕਾਲ ਤਖਤ ਨੇ ਬਣਾਈ ਜ਼ਰੂਰ ਸੀ ਕਿ ਭਰਤੀ ਦੀ ਨਿਗਰਾਨੀ ਕਰੂਗੀ ਸਾਰੀ ਦੀ, ਕਿ ਤਾਂ ਕਿ ਗੱਲ ਜਾਲੀ ਭਰਤੀ ਨਾ ਕੋਈ ਕਰੇ, ਠੀਕ ਭਰਤੀ ਹੋਵੇ। ਜਿੱਥੇ ਕਿਤੇ ਜਾਲੀ ਭਰਤੀ ਹੋਊਗੀ ਚੈੱਕ ਕਰੂਗੀ, ਉਹਨੂੰ ਕੈਂਸਲ ਕਰ ਦੂਗੀ। ਉਦੋਂ ਬਾਅਦ ਡੈਲੀਗੇਟ ਚੁਣੇ ਜਾਣਗੇ, ਡੈਲੀਗੇਟ ਚੁਣ ਕੇ ਜਿਹਨੂੰ ਡੈਲੀਗੇਟ ਚੁਣਨਗੇ ਉਹ ਪ੍ਰਧਾਨ ਬਣ ਜਾਊਗਾ। ਉਹ ਫਿਰ ਜਿਹੜੀ ਭਰਤੀ ਕਮੇਟੀ ਹੈ, ਪਹਿਲਾਂ ਤਾਂ ਇਹ ਮਹੀਨਾ ਦੋ ਮਹੀਨੇ ਕੋਈ ਮੀਟਿੰਗਾਂ ਹੀ ਨਾ ਕਰੀਆਂ, ਫਿਰ ਦੋ ਬੰਦੇ ਵਿੱਚੋਂ ਅਸਤੀਫਾ ਦੇ ਗਏ। ਫਿਰ ਇਹਨਾਂ ਨੇ ਅਕਾਲ ਤਖਤ ਤੇ ਜਾ ਕੇ ਜਥੇਦਾਰ ਤੋਂ ਪੁੱਛਿਆ, ਸੁਖਬੀਰ ਸਿੰਘ ਦੇ ਅਕਾਲੀ ਦਲ ਦੇ ਬੰਦਿਆਂ ਨੇ, ਵੀ ਜੀ ਦੱਸੋ ਅਸੀਂ ਕਿਵੇਂ ਕਰੀਏ ਵੀ ਅਸੀਂ ਭਰਤੀ ਕਰਨੀ ਹੈ, ਹੁਣ ਇਹ ਤਾਂ ਕੁਝ ਕਰਦੇ ਨਹੀਂ। ਉਹ ਕਹਿੰਦੇ ਵੀ ਤੁਸੀਂ ਕਰ ਲਓ ਭਰਤੀ, ਕਰਨ ਤੋਂ ਤੁਹਾਡੇ ਤੇ ਕੋਈ ਬੈਨ ਨਹੀਂ ਲਾਇਆ, ਤੁਸੀਂ ਕਰੋ ਆਪਦੀ ਭਰਤੀ, ਤੁਸੀਂ ਕਰ ਲਓ ਭਰਤੀ, ਤੇ ਭਰਤੀ ਕਰਨੀ ਹੈ, ਉਸ ਤੋਂ ਬਾਅਦ ਡੈਲੀਗੇਟ ਚੁਣਨੇ ਆ, ਉਹ ਚੁਣ ਕੇ ਜਿਹੜਾ ਪ੍ਰਧਾਨ ਚੁਣਨਾ ਚੁਣ ਲਿਓ। ਸੋ ਉਹਨਾਂ ਨੇ ਵੀ ਭਰਤੀ ਸ਼ੁਰੂ ਕਰ ਲਈ। ਉਹਨਾਂ ਨੇ ਆਪਦੀ ਭਰਤੀ ਕਰਕੇ ਮੁਕੰਮਲ ਤੇ ਡੈਲੀਗੇਟ ਵੀ ਚੁਣ ਲਏ, ਡੈਲੀਗੇਟ ਚੁਣ ਕੇ ਉਹਨਾਂ ਨੇ ਪ੍ਰਧਾਨ ਵੀ ਚੁਣ ਲਿਆ, ਉਹਨੂੰ ਫਿਰ ਇਲੈਕਸ਼ਨ ਕਮਿਸ਼ਨ ਨੇ ਮਾਨਤਾ ਵੀ ਦੇ ਦਿੱਤੀ। ਹੁਣ ਸ਼ਿਕਾਇਤ ਤਾਂ ਕੋਈ ਭਰਤੀ ਤੇ ਹੋਈ ਨਹੀਂ ਅਕਾਲੀ ਦਲ ਦੀ ਤੇ ਵੀ ਇਹ ਗਲਤ ਹੋਈ ਹੈ ਕਿਤੇ, ਉਹ ਫਿਰ ਉਹਨਾਂ ਨੇ ਕਰਕੇ ਆਪਦੀ ਭਰਤੀ ਆਪਦਾ ਪ੍ਰਧਾਨ ਬਣਾ ਲਿਆ।
ਬਿਲਕੁਲ। ਸੋ ਮਲੂਕਾ ਸਾਹਿਬ, ਆਪਣੇ ਵਰਕਰਾਂ ਨੂੰ ਜਾਂ ਪੰਜਾਬ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਸ਼੍ਰੋਮਣੀ ਅਕਾਲੀ ਦਲ ਵਾਸਤੇ?
ਦੇਖੋ, ਪੰਜਾਬ ਦੇ ਵਿੱਚ ਇਸ ਵੇਲੇ ਜਿਹੜੀ ਲੋੜ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਦੀ ਲੋੜ ਆ। ਸਰਕਾਰ ਨੂੰ ਵੀ ਛੱਡ ਦਿਓ, ਤਕੜਾ ਕਰਨ ਦੀ ਲੋੜ ਹੈ, ਕਿਉਂਕਿ ਅਕਾਲੀ ਦਲ ਹੀ ਮਦਈ ਪਾਰਟੀ ਹੈ ਪੰਜਾਬ ਦੀ। ਹਮੇਸ਼ਾ ਅਕਾਲੀ ਦਲ ਹੀ ਮੂਹਰੇ ਹੋ ਕੇ ਲੜਿਆ ਪੰਜਾਬ ਦੇ। ਤੁਸੀਂ ਵੇਖ ਲਓ ਕਦੇ ਵੀ, ਚਾਹੇ ਪਾਣੀਆਂ ਦਾ ਮਸਲਾ ਹੋਵੇ, ਚਾਹੇ ਪੰਜਾਬੀ ਬੋਲੀ ਦਾ ਮਸਲਾ ਹੋਵੇ, ਚਾਹੇ ਕੋਈ ਹੋਰ ਕਿੰਨੇ ਵੀ ਮਸਲੇ ਸਿੱਖ ਕੌਮ ਦੇ ਮਸਲੇ ਹੋਣ, ਬਾਹਰ ਵੀ ਕੋਈ ਸਿੱਖੀ ਦਾ ਰੌਲਾ ਪੈ ਜੇ ਬਾਹਰਲੇ ਮੁਲਕਾਂ ਦੇ ਵਿੱਚ ਵੀ, ਹਮੇਸ਼ਾ ਹੀ ਅਕਾਲੀ ਦਲ ਮੂਹਰੇ ਹੋ ਕੇ ਖੜਿਆ। ਕਿਤੇ ਕੋਈ ਦੁੱਖ ਤਕਲੀਫ ਆਈ ਹੈ ਲੋਕਾਂ ਤੇ, ਉਹ ਵੀ ਅਕਾਲੀ ਦਲ ਮੂਹਰੇ ਹੋ ਕੇ ਖੜਿਆ। ਸੋ ਅਕਾਲੀ ਦਲ ਕਿਉਂਕਿ ਪੰਜਾਬ ਦੀ ਪਾਰਟੀ ਹੈ, ਸਾਡਾ ਜਿਉਣਾ ਮਰਨਾ ਇੱਥੇ ਹੈ, ਸਾਡਾ ਹੋਰ ਕੋਈ ਹੈ ਨਹੀਂ। ਬਾਕੀ ਸਾਰੀਆਂ ਪਾਰਟੀਆਂ ਦਿੱਲੀਓਂ ਹੁਕਮ ਚੱਲਦਾ ਹੈ, ਦਿੱਲੀ ਦੀਆਂ ਪਾਰਟੀਆਂ ਨੇ। ਉਹ ਜੇ ਦਿੱਲੀ ਵਾਲੇ ਤਾਂ ਕਹਿੰਦੇ ਖੜੇ ਹੋ ਜਾਓ, ਖੜੇ ਹੋ ਜਾਂਦੇ, ਜੇ ਕਹਿੰਦੇ ਬਹਿ ਜਾਓ, ਬਹਿ ਜਾਓ। ਇਹਨਾਂ ਨੂੰ ਪੰਜਾਬ ਨਾਲ ਕੋਈ ਸਰੋਕਾਰ ਨਹੀਂ। ਸੋ ਇਸ ਕਰਕੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਤਕੜਾ ਹੋਣਾ ਪੰਜਾਬ ਦੇ ਹਿੱਤਾਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ, ਪੰਜਾਬ ਦੀ ਭਲਾਈ ਵਾਸਤੇ, ਪੰਜਾਬ ਦੀ ਤਰੱਕੀ ਵਾਸਤੇ। ਹੁਣ ਅੱਠ ਸਾਲਾਂ ਦਾ ਤਾਂ ਬਿਲਕੁਲ ਕੰਮ ਰੁਕ ਹੀ ਗਿਆ, ਕੋਈ ਤਰੱਕੀ ਨਾਂ ਦੀ ਚੀਜ਼ ਹੀ ਹੈ ਨਹੀਂਗੀ। ਉਹ ਆਪਣੇ ਵੇਲੇ ਕਿੰਨੇ ਧੜਾ ਧੜ ਕੰਮ ਹੋ ਰਹੇ ਸੀ। ਸੋ ਹੁਣ ਇਸ ਕਰਕੇ ਪੰਜਾਬ ਦੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਇਹਨੂੰ ਤਕੜਾ ਕਰਨਾ ਇਸ ਵੇਲੇ ਸਾਰੇ ਜਿਹੜੇ ਹਮਦਰਦ ਨੇ ਸਾਡੇ ਸਾਰੇ ਲੋਕ ਨੇ, ਜਾਂ ਪੰਜਾਬ ਦੇ ਹਮਦਰਦ ਨੇ, ਜਾਂ ਪੰਜਾਬ ਨੂੰ ਚੰਗੀ ਦਿਸ਼ਾ ਦੇਖਣਾ ਚਾਹੁੰਦੇ ਨੇ, ਉਹਨਾਂ ਸਾਰਿਆਂ ਨੂੰ ਅਕਾਲੀ ਦਲ ਦੀ ਸਪੋਰਟ ਕਰਨੀ ਚਾਹੀਦੀ ਹੈ, ਅਕਾਲੀ ਦਲ ਨੂੰ ਤਕੜਾ ਕਰਨਾ ਚਾਹੀਦਾ, ਫੇਰ ਹੀ ਪੰਜਾਬ ਵਧੀਆ ਬਣ ਸਕਦਾ। ਜੋ ਇਸ ਵੇਲੇ ਬੜਾ ਮਾੜਾ ਮਾਹੌਲ ਆ ਪੰਜਾਬ ਦਾ, ਇਹ ਫੇਰ ਹੀ ਖਤਮ ਹੋ ਸਕਦਾ।
ਜੁੜੇ ਰਹੋ Maluka TV ਨਾਲ। ਧੰਨਵਾਦ ਜੀ।